ਭਾਵੇਂ ਮੈਂ ਉਸ ਪਾਰਟੀ ਨਾਲ ਸੰਬੰਧਿਤ ਆ, ਪਰ ਲੋਕਾਂ ਦੇ ਲਈ ਖੜਾ, ਅੱਜ ਵੀ ਖੜਾ, ਕੱਲ ਵੀ ਖੜਾ, ਮੈਨੂੰ ਮਰਨਾ ਵੀ ਪੈ ਜਾਵੇ ਨਾ, ਮੈਂ ਮਰੂੰਗਾ ਪਿੰਡ ਦੇ ਲਈ।
ਤੇ ਜੇ ਪਾਰਟੀ ਛੱਡਣੀ ਪੈ ਗਈ?
ਇਹਨਾਂ ਨੇ ਤਾਂ ਆਪ ਵੀ ਕੁਰਸੀਆਂ ਲਾਈਆਂ ਸੀ 2 ਮਹੀਨੇ ਪਹਿਲਾਂ। ਜੇਕਰ ਤੁਸੀਂ ਕੁਰਸੀਆਂ ਲਾ ਸਕਦੇ, ਫਿਰ ਤੁਸੀਂ ਕੁਰਸੀਆਂ ਤੇ ਬਹਿ ਕਿਉਂ ਨਹੀਂ ਸਕਦੇ? ਜ਼ਮੀਨ ਕਿਸੇ ਹਾਲਤ 'ਚ ਨਹੀਂ ਜਾਣ ਦੇਵਾਂਗੇ, ਭਾਵੇਂ ਸਾਡੀ ਜਾਨ ਵੀ ਚਲੀ ਜਾਵੇ।
ਡੱਬਾ ਨਹੀਂ ਚੱਕਦੇ ਜੀ, ਡੰਡਾ ਚੱਕਾਂਗੇ ਨਾ ਮਗਰ।
ਜੇ ਆਏ ਫਿਰ ਜ਼ਮੀਨਾਂ ਲੈਣ ਵੀ ਕਰ
ਮੈਂ ਕਿਹਾ ਜੀ ਪੂਰਾ ਜਿਸ ਤਰੀਕੇ ਸਰਕਾਰ ਆਊਗੀ ਉਸੇ ਤਰੀਕੇ ਅਸੀਂ ਉਹਨਾਂ ਦੇ ਮੋਹਰੇ ਹੋਵਾਂਗੇ।
ਕਿਹੜੀ ਧੱਕਾ ਕਰ ਜਾਂਦੀ ਹੁੰਦੀ ਹੈ ਸਰਕਾਰ।
ਨਹੀਂ ਕਰਨ ਦਿੰਦੇ। ਇਹ ਜਿਵੇਂ ਆਪ ਕੁਰਸੀਆਂ ਰੱਖਦੇ ਸੀ, ਆਪ ਵੀ ਸਾਡੀ ਕੁਰਸੀ ਤੇ ਵੀ ਆ ਕੇ ਬਹਿੰਦੇ, ਇਹਨਾਂ ਨੂੰ ਬਹਿਣਾ ਚਾਹੀਦਾ ਸੀ ਇੱਥੇ ਆ ਕੇ।
ਵੀ ਆ ਕੇ ਸਮਝਾ ਦਿੰਦੇ ਫਿਰ
ਹਾਂਜੀ, ਇਹਨੇ 2 ਮਹੀਨੇ ਪਹਿਲਾਂ ਆਪ ਕੁਰਸੀਆਂ ਰੱਖੀਆਂ ਸੀ, ਇਹ ਹੁਣ ਆਪ ਵੀ ਬਹਿੰਦੇ ਆ ਕੇ।
ਰੱਖੀਆਂ ਸੀ 9 ਨਵੰਬਰ।
ਝੂਠੀ ਸਰਕਾਰ ਆ, ਇਹਨਾਂ ਨੂੰ ਸਾਰਾ ਕੁਝ ਪਤਾ। ਇਹ ਪਿੰਡ ਬਣਨਗੇ ਤੇ ਇਹਨਾਂ ਦੇ ਛਿੱਤਰ ਪੈਣੇ ਆ, ਇਹਨਾਂ ਨੂੰ ਪਤਾ ਸਾਰਾ। ਇਹ ਤਾਂ ਬਸ ਆਪਣੇ ਹੁਣ ਸ਼ਰਮ ਦੇ ਮਾਰਾ ਬੋਲਦੇ ਨਹੀਂ।
ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਪੂਰੇ ਪੰਜਾਬ ਭਰ ਦੇ ਵਿੱਚ ਹੈ, ਪਰ ਫਿਰ ਵੀ ਸਰਕਾਰ ਹਾਲੇ ਤੱਕ ਇਹਨੂੰ ਇਹੋ ਕਹਿ ਰਹੀ ਹੈ ਕਿ ਕਿਸਾਨਾਂ ਦੇ ਹਿੱਤ ਦੀ ਹੈ, ਚਾਹੇ ਇਸ ਦੇ ਉੱਪਰ 4 ਹਫ਼ਤਿਆਂ ਦੇ ਲਈ ਸਟੇ ਲੱਗਾ ਕਿ ਭਾਈ ਸਰਕਾਰ ਜਿਹੜੀ ਆ ਉਹ ਜਵਾਬ ਦੇਵੇ। ਤੇ ਅੱਜ ਲੁਧਿਆਣੇ ਦੇ ਵਿੱਚ ਸ਼ਹਿਨਸ਼ਾਹ ਪੈਲਸ ਦੇ ਵਿੱਚ ਇਕੱਠ ਹੋਇਆ, ਜਿਸ ਦੇ ਵਿੱਚ ਕੁਰਸੀਆਂ ਲਾਈਆਂ ਗਈਆਂ। ਕੁਰਸੀਆਂ ਦੇ ਉਹ ਸੀਗੀਆਂ ਭਗਵੰਤ ਸਿੰਘ ਮਾਨ ਹੋਰਾਂ ਦੇ ਲਈ ਕੁਰਸੀ ਸੀ, ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਹੋਰਾਂ ਦੇ ਲਈ ਕੁਰਸੀ ਸੀ, ਅਮਨ ਅਰੋੜਾ ਹੋਰਾਂ ਦੇ ਲਈ। ਉਸੇ ਤਰਜ਼ ਤੇ ਜਿਸ ਤਰਜ਼ ਤੇ ਭਗਵੰਤ ਸਿੰਘ ਮਾਨ ਨੇ ਇਸ ਸ਼ਹਿਰ ਦੇ ਵਿੱਚ 2 ਨਵੰਬਰ ਨੂੰ ਕੁਰਸੀਆਂ ਲਾਈਆਂ ਸੀ ਕਿ ਵਿਰੋਧੀ ਆ ਕੇ ਜਵਾਬ ਦੇਣ, ਤਾਂ ਅੱਜ ਲੋਕ ਕਹਿੰਦੇ ਸੀ ਕਿ ਸਾਨੂੰ ਇੱਥੇ ਆ ਕੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਸਮਝਾਈ ਜਾਵੇ। ਭੁੱਲਾਰਾਈ ਪਿੰਡ ਦੇ ਲੋਕ ਮੇਰੇ ਨਾਲ ਨੇ। ਇਹਨਾਂ ਦੇ ਪਿੰਡ ਦੇ ਤਕਰੀਬਨ 200 ਏਕੜ ਜ਼ਮੀਨ ਜਿਹੜੀ ਆ ਉਹ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਰਹੀ ਆ। ਲੋਕਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਲੈਂਡ ਪੂਲਿੰਗ ਪਾਲਿਸੀ ਤੁਹਾਡੇ ਹਿੱਤ ਦੀ ਨਹੀਂ ਆ ਜਾਂ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਫਾਇਦੇਮੰਦ ਜਿਹੜੀ ਆ ਉਹ ਨਹੀਂ ਲੱਗਦੀ। ਕੀ ਨਾਮ ਬਾਪੂ ਜੀ ਤੁਹਾਡਾ?
ਆਪਣਾ ਕੁਲਵੰਤ ਸਿੰਘ ਹੈ ਜੀ।
ਕਿੰਨਾ ਤੁਹਾਡਾ ਏਰੀਆ ਆ ਰਿਹਾ?
ਸਾਡਾ 200 ਏਕੜ ਆ ਰਿਹਾ ਜੀ।
200 ਏਕੜ ਆ ਰਿਹਾ।
ਹਾਂਜੀ।
ਕੋਈ ਹੈ ਤੁਹਾਡੇ ਪਿੰਡ ਦੇ ਵਿੱਚੋਂ ਜਿਹੜਾ ਚਾਹੁੰਦਾ ਵੀ ਇਸ 200 ਏਕੜ ਦੇ ਵਿੱਚ ਵੀ ਲੈਂਡ ਪੂਲਿੰਗ ਪਾਲਿਸੀ 'ਚ ਅਸੀਂ ਆਪਦਾ ਇੱਕ ਖੇਤ ਦੇਣਾ, ਦੋ ਖੇਤ ਦੇਣੇ?
ਨਹੀਂ ਨਹੀਂ, ਕੋਈ ਵੀ ਨਹੀਂ ਹੈਗਾ ਬੰਦਾ।
ਕੋਈ ਵੀ ਨਹੀਂ ਹੈਗਾ।
ਨਹੀਂ ਜੀ, ਨਹੀਂ।
ਤੁਹਾਨੂੰ ਇਹ ਫਾਇਦੇਮੰਦ ਕਿਉਂ ਨਹੀਂ ਲੱਗਦੀ ਪਾਲਿਸੀ?
ਦੇਖੋ ਜੀ, ਸਾਨੂੰ ਹੁਣ ਇੱਕ ਖੇਤ ਦੇ ਪਿੱਛੇ ਸਾਨੂੰ ਦੋ ਕਨਾਲੀ ਥਾਂ ਦੇਣਾ ਤੇ ਦੋ ਕਨਾਲਾਂ ਦੇ ਕੇ ਸਾਨੂੰ ਉੱਥੇ ਕੀ ਫਾਇਦਾ?
ਹੂੰ
ਪਹਿਲਾਂ ਤਾਂ ਸਾਡਾ ਸਾਰਾ ਘਰ-ਬਾਰ ਸਭ ਕੁਝ ਬਣਿਆ ਆ, ਸਾਨੂੰ ਪੈਸਾ ਕੋਈ ਨਹੀਂ ਦੇਣਾ ਉਹਨੇ, ਠੀਕ ਨਹੀਂ?
ਹੂੰ ਹੂੰ ਹੂੰ
ਤੇ ਫਿਰ ਅਸੀਂ ਉਹਨੂੰ ਕੀ ਕਰਨਾ ਜੀ? ਪਹਿਲਾਂ ਸਾਡਾ ਸਾਰਾ ਜੁਗਾੜ ਬਣੇ ਪਿਆ ਸਾਰੇ ਡੇਰਿਆਂ ਤੇ, ਸਭ ਕੁਝ ਦੁੱਧ ਪਾਣੀ ਆਪਣਾ ਕੰਮ ਸਾਰੇ ਕਰਦੇ ਆਪਣੇ ਖੇਤੀਬਾੜੀ।
ਹੂੰ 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 ਹੂੰ
ਕਿਸੇ ਦਾ ਖੇਤ ਆ, ਕਿਸੇ ਦੇ 2 ਏਕੜ ਆ, ਕਿਸੇ ਦੇ 5 ਵੀ ਆ ਜੀ ਲੋ, ਤੇ ਉਹ ਕਿੱਥੇ ਜਾਊਗੇ ਜੀ?
ਹੂੰ। ਇਸ ਤੋਂ ਪਹਿਲਾਂ ਤੁਹਾਡੇ ਪਿੰਡ 'ਚ ਕੋਈ ਸਰਵੇ ਹੋਇਆ, ਕੋਈ ਪੁੱਛਣ ਦੇ ਲਈ ਆਇਆ?
ਕੋਈ ਨਹੀਂ, ਨਹੀਂ ਕੋਈ ਸਰਵਾ ਨਹੀਂ ਹੋਇਆ ਜੀ। ਇਹ ਤਾਂ ਸਾਨੂੰ ਬਾਅਦ ਪਤਾ, ਹਫ਼ਤੇ ਬਾਅਦ ਪਤਾ ਲੱਗਣ ਲੱਗਾ ਜੀ, ਪਹਿਲਾਂ ਕੋਈ ਸਰਵਾ ਨਹੀਂ ਹੋਇਆ ਇਹਦਾ।
ਹਾਂ। ਪਰ ਇਹ ਕਦੇ ਇਦਾਂ ਸੋਚਿਆ ਸੀ ਵੀ ਕਦੇ ਸਾਥੋਂ ਪੁੱਛਿਆ ਵੀ ਨਹੀਂ ਜਾਊਗਾ ਕਿ ਸਾਡੀ ਜ਼ਮੀਨ ਇਦਾਂ ਹੀ ਪਾਤੀ ਜਾਊ ਵੀ ਆਹ ਪਾਲਿਸੀ 'ਚ ਆ ਜੀ ਜ਼ਮੀਨ ਹੁਣ ਸਰਕਾਰ?
ਇਹ ਕਦੀ ਇਦਾਂ ਹੋਇਆ ਨਹੀਂ ਅੱਗੇ ਦੀ ਅੱਗੇ ਮੋਹਲੀਆਂ ਪਾਰਟੀਆਂ ਵੀ ਅੱਗੇ ਕਦੀ ਆਈਆਂ, ਕਦੀ ਇਹ ਕੰਮ ਕਦੀ ਵੀ ਨਹੀਂ ਹੋਇਆ ਜੀ।
ਹਾਂ
ਇਹ ਤਾਂ ਪਹਿਲੀ ਵਾਰ ਹੋਇਆ ਜੀ, ਜਿਹੜਾ ਸੁੱਤਿਆਂ ਪਏ ਕੰਮ ਸਾਰੇ ਕਰ ਦਿੱਤਾ ਅਗਲੇ ਦੇ।
ਹਾਂ ਹਾਂ, ਪਹਿਲੀ ਵਾਰ ਹੋਇਆ।
ਹਾਂਜੀ, ਇਹ ਪਹਿਲੀ ਵਾਰੀ ਹੋਇਆ ਜੀ। ਤੇ
ਐਮਐਲਏ ਸਾਹਿਬ ਕੋਲ ਪਹੁੰਚ ਕਰ ਲੈਣੀ ਸੀ।
ਨਹੀਂ, ਅਸੀਂ ਹੁਣ ਆਪਣੇ ਮੰਗ ਪੱਤਰ ਦਿੱਤਾ ਉੱਥੇ ਡੀਸੀ ਨੂੰ ਦਿੱਤਾ ਆਪਣੇ, ਤੇ ਆਪਣੇ ਸਾਡੇ ਇੱਥੇ ਮਾਨ ਸਾਹਿਬ ਉਹਨਾਂ ਨੂੰ ਵੀ ਅਸੀਂ ਦੇ ਗਏ ਆਮ ਪਾਰਟੀ ਦਾ।
ਹਾਂ ਹਾਂ ਹਾਂ। ਪਰ ਐਮਐਲਏ ਸਾਹਿਬ ਨੂੰ ਵੋਟਾਂ ਪਾਈਆਂ, ਉਹਨੇ ਪੁੱਛ ਤਾਂ ਆਉਣਾ ਸੀ।
ਉਹਨੂੰ ਕਿੱਥੇ ਮਿਲਣਾ ਲੱਭਣਾ ਜੀ, ਉਹ ਕਿੱਥੇ ਲੱਭਦਾ?
ਹਾਂ ਅੱਛਾ, ਐਮਐਲਏ ਹੁਣ ਲੱਭਦੇ ਨਹੀਂ?
ਨਹੀਂ ਲੱਭਦੇ ਜੀ, ਉਹਨਾਂ ਕਿੱਥੋਂ ਲੱਭਣਾ ਜੀ?
ਹਾਂ। ਹੂੰ।
ਤੇ
ਹਾਂਜੀ, ਕਿੰਨੀ ਆ ਰਹੀ ਹੈ ਬਾਪੂ ਜੀ ਤੁਹਾਡੀ?
ਸਾਡੇ ਆਪਣੇ ਪਿੰਡ ਦੇ 200 ਏਕੜ ਜੀ।
200 ਏਕੜ ਜ਼ਮੀਨ ਹੈ।
ਹਾਂਜੀ।
ਚਾਹੁੰਦੇ ਹੋ ਵੀ ਤੁਹਾਡੇ ਪਿੰਡ 'ਚ ਲੈਂਡ ਪੂਲਿੰਗ ਪਾਲਿਸੀ ਆਵੇ?
ਨਹੀਂ ਜੀ, ਕੋਈ ਨਹੀਂ ਚਾਹੁੰਦਾ ਜੀ ਪਿੰਡ ਵਾਸੀ।
ਕੋਈ ਨਹੀਂ, ਤੁਸੀਂ ਨਹੀਂ ਚਾਹੁੰਦੇ।
ਕੋਈ ਨਹੀਂ ਚਾਹੁੰਦਾ, ਕੋਈ ਵੀ ਪਿੰਡ ਵਾਸੀ ਨਹੀਂ ਚਾਹੁੰਦਾ।
ਤੁਹਾਨੂੰ ਕੀ ਨੁਕਸਾਨ ਲੱਗਦਾ ਇਹਦਾ ਵੀ?
ਇਹ ਸਾਰੇ ਟੋਟਲੀ ਨੁਕਸਾਨ ਹੈ ਜੀ, ਇਹਦੇ 'ਚ ਫਾਇਦਾ ਕੋਈ ਨਹੀਂ ਹੈਗਾ।
ਹਾਂ। ਹੂੰ
ਪਿੰਡਾਂ ਦੇ ਪਿੰਡ, ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਣਗੇ ਨਾ।
ਹੂੰ। ਚਾਹੁੰਦੇ ਹੋ ਜੀ ਜ਼ਮੀਨ ਦੇਣੀ ਲੈਣ?
ਨਹੀਂ, ਅਸੀਂ ਨਹੀਂ ਦੇਣੀ।
ਕਿਉਂ ਜੀ?
ਅਸੀਂ ਬਣਾਵਾਂਗੇ ਕਿੱਥੋਂ ਜੇ ਇੰਨੀ ਲਾਇਆ ਜਿਹੜਾ 2 ਕਰੋੜ ਰੁਪਈਆ ਪਹਿਲਾਂ ਲਾਵਾਂਗੇ, ਕਰੋੜ ਰੁਪਈਆ ਫੇਰ ਹੀ ਵੇਚਾਂਗੇ।
ਹੂੰ।
ਕਿੱਥੋਂ ਲੈ ਕੇ ਆਵਾਂਗੇ? ਕਿਹਦੇ ਕੋਲੋਂ ਲੈ ਕੇ ਆਵਾਂਗੇ?
ਪਰ ਉਹ ਕਹਿੰਦੇ ਕਰੋੜਪਤੀ ਕਰ ਦਾਂਗੇ ਪਾਲਿਸੀ ਤੇ।
ਕਰੋੜਪਤੀ ਕਰਾਂਗੇ, ਕਦੋਂ ਕਰੋਗੇ?
ਹੂੰ
ਨਹੀਂ, ਕਦੋਂ ਕਰੋਗੇ, ਕਦੋਂ ਉਹ ਪਤਾ ਲੱਗੇ ਨਾ।
ਹੂੰ। ਤੁਹਾਨੂੰ ਲੱਗਦਾ ਵੀ ਪਲਾਟਾਂ ਦੇ ਵਿੱਚ ਖੇਤੀ ਹੋ ਸਕਦੀ ਹੈ ਜੋ ਕਹਿੰਦੇ ਵੀ ਖੇਤੀ ਹੈ?
ਕਦੀ ਵੀ ਨਹੀਂ ਹੋ ਸਕਦੀ। ਅਸੀਂ ਜਾਵਾਂਗੇ ਕਿੱਥੇ?
ਹੂੰ
ਅਸੀਂ ਪੈਸਾ ਕਿੱਥੋਂ ਲੈ ਕੇ ਆਵਾਂਗੇ? ਜੇ ਜਿਹੜਾ ਪਲਾਟ ਦੇ ਵਿੱਚ ਬਣਾਉਣਾ, ਪਲਾਟ ਘਰ ਬਣਾਉਣੇ ਆ, ਉਹ ਪੈਸਾ ਕਿੱਥੋਂ ਲਿਆਵਾਂਗੇ ਅਸੀਂ?
ਹੂੰ ਹੂੰ।
ਜਦ ਸਾਡੇ ਕੋਲ ਰਹਿਣਾ ਹੀ ਕੱਖ ਨਹੀਂ, ਅਸੀਂ ਲਿਆਵਾਂਗੇ ਕਿੱਥੋਂ?
ਤੁਹਾਡੇ ਪਿੰਡ 'ਚ ਕੋਈ ਐਸੇ ਹੈਗੇ ਆ ਜਿਨ੍ਹਾਂ ਕੋਲੇ ਬੇਘਰ ਹੋਣ, ਜਿਹੜੇ ਬੇਘਰ ਹੋਣ ਵੀ ਜਿਨ੍ਹਾਂ ਨੂੰ ਉਹ ਪਲਾਟ ਚਾਹੀਦੇ ਹੋਣ, ਕੋਈ ਹੈ?
ਕੋਈ ਵੀ ਨਹੀਂ ਹੈਗਾ, ਕੋਈ ਵੀ ਹੈ ਨਹੀਂ।
ਹੂੰ। ਕਿਸੇ ਦੇ ਵੱਲੋਂ ਆ ਕੇ ਸਰਵੇ ਪੁੱਛਗਿੱਛ ਕੀਤੀ ਗਈ ਵੀ ਅਸੀਂ ਆਹ ਪਾਲਿਸੀ ਲਿਆਉਣੀ ਆ ਭਾਈ, ਲੈ ਆਈਏ ਕਿ ਨਾ?
ਕਿ ਕਿਸੇ ਕੋਲ ਵੀ ਨਹੀਂ ਆਏ, ਕਿਸੇ ਕੋਲ ਵੀ ਨਹੀਂ ਆਏ। ਇੱਕ ਵੀ ਆ ਕੇ ਪੁੱਛਿਆ ਹੋਵੇ, ਕਿਸੇ ਨੇ ਨਹੀਂ ਪੁੱਛਿਆ ਆ ਕੇ, ਕਿਸੇ ਨੇ।
ਕਿਸੇ ਨੇ ਪੁੱਛਿਆ? ਬਸ ਸਿੱਧੀ ਪਤਾ ਲੱਗਿਆ ਵੀ ਸਾਡੀ ਲੈਂਡ
ਸਾਨੂੰ ਤਾਂ ਸਵੇਰ ਨੂੰ ਪਤਾ ਲੱਗਾ ਨਕਸ਼ੇ ਦੇ ਵਿੱਚੋਂ,
ਵੀ ਤੁਹਾਡੀ ਜ਼ਮੀਨ 200 ਏਕੜ।
ਨੈੱਟ ਦੇ ਉੱਤੋਂ ਪਤਾ ਲੱਗਾ ਵੀ ਆਹ ਨਕਸ਼ੇ 'ਚ ਆ ਗਈ ਆ।
ਹੂੰ। ਪਰ ਤਾਂ ਵਿਪਤਾ ਹੀ ਪੈ ਗਈ ਹੋਣੀ ਆਪਦੇ ਆਪ ਨੂੰ ਵੀ ਯਾਰ ਬਣੂਗਾ ਕੀ ਜੇ ਜ਼ਮੀਨ ਹੀ ਗਈ।
ਬਿਪਤਾ ਹੀ ਪੈਣੀ ਆ, ਹੋਰ ਕੀ ਪੈਣਾ? ਜਦੋਂ ਸਾਰੀ ਆਪਣੀ ਜੱਦੀ ਜ਼ਮੀਨ ਸਾਰਾ ਕੁਝ ਵਿੱਚ ਹੀ ਆ ਗਿਆ, ਫਾਇਦਾ ਕੀ ਉਹਦਾ, ਕੀ ਮਿਲੂ? ਤੁਸੀਂ ਆਪ ਸੋਚੋ।
ਹੂੰ ਹੂੰ। ਤੁਸੀਂ ਮੌਜੂਦਾ ਸਰਪੰਚ ਹੋ ਬਾਈ ਭੁੱਲਾ ਰਾਈ ਪਿੰਡ ਦੇ?
ਜੀ, ਮੈਂ ਮੌਜੂਦਾ ਸਰ ਰਜਤ ਭਨੋਟ।
ਬਾਈ ਹੋਰੇ ਪਿੰਡ ਦੇ ਮੌਜੂਦਾ ਸਰਪੰਚ ਨੇ, ਕਿਉਂਕਿ ਜੇਕਰ ਪਿੰਡ ਦੇ ਵਿੱਚ ਕੋਈ ਕਿਸਾਨ ਸਹਿਮਤ ਹੁੰਦਾ ਜਾਂ ਪਿੰਡ ਦੇ ਵਿੱਚ ਕੋਈ ਛੋਟੀ ਮੋਟੀ ਗੱਲਬਾਤ ਆ ਤਾਂ ਸਰਪੰਚ ਨੂੰ ਜ਼ਰੂਰ ਪਤਾ ਹੁੰਦਾ ਕਿ ਸਾਡੇ ਪਿੰਡ ਦੇ ਕਿੰਨੇ ਕਿਸਾਨ ਚਾਹੁੰਦੇ ਆ ਜਾਂ ਨਹੀਂ ਚਾਹੁੰਦੇ। ਬਾਈ ਦੇ ਨਾਲ ਗੱਲਬਾਤ ਕਰਦੇ ਆ। ਤੁਸੀਂ ਮੌਜੂਦਾ ਸਰਪੰਚ ਹੋ, ਤੁਹਾਡੇ ਤੱਕ ਪਹੁੰਚ ਅਫਸਰਾਂ ਵੱਲੋਂ ਜਾਂ ਤੁਹਾਡੇ ਤੱਕ ਇਸ ਤਰ੍ਹਾਂ ਦੀ ਪਹੁੰਚ ਹੋਈ ਹੋਵੇ ਕਿ ਆਹ ਪਾਲਿਸੀ ਆ ਰਹੀ ਹੈ ਜੀ, ਤੁਸੀਂ ਆਪਦੇ ਲੋਕਾਂ ਨੂੰ ਜਿਹੜਾ ਹੈਗਾ ਦੱਸੋਗਾ, ਪਾਲਿਸੀ ਤਹਿਤ ਤੁਹਾਡੀ ਜ਼ਮੀਨ ਆਉਣੀ ਆ, ਕੋਈ ਪੁੱਛਗਿੱਛ ਹੋਈ?
ਨਹੀਂ, ਕੋਈ ਸਰਕਾਰੀ ਪ੍ਰਸ਼ਾਸਨ ਵੱਲੋਂ ਕਦੀ ਨਹੀਂ ਕੋਈ ਪੁੱਛਗਿੱਛ ਹੋਈ ਹੈਗੀ ਕਿ ਸਾਡੀ ਪਾਲਿਸੀ ਦੇ ਵਿੱਚ ਇਹ ਜ਼ਮੀਨ ਪਾ ਦਿੱਤੀ ਆ, ਕਿਉਂਕਿ ਫਿਰ ਵੀ ਦੇਖੋ ਜਿਹੜੀਆਂ ਪਾਲਿਸੀਆਂ ਬਣਦੀਆਂ ਅੱਜ ਤੱਕ, ਜਿਹੜੀਆਂ ਪਾਲਿਸੀਆਂ ਬਣਦੀਆਂ ਜਾਂ ਜਿਹੜੇ ਕਾਨੂੰਨ ਬਣਦੇ ਆ, ਪੁੱਛ ਕੇ, ਦੱਸ ਕੇ, ਦੇਖ ਕੇ ਬਣੇ ਜਾਂਦੇ ਆ।
ਹਾਂ। ਹੂੰ ਹੂੰ
ਪਰ ਜਿਹੜਾ ਇਹ ਲੈਂਡ ਪੂਲਿੰਗ ਬਣਿਆ, ਇਹ ਕਦੀ ਵੀ ਨਹੀਂ, ਕਿਉਂਕਿ ਦੁਆਬੇ ਦੇ ਵਿੱਚ ਸਾਡਾ ਪਿੰਡ ਚੰਡੀਗੜ੍ਹ ਰੋਡ 'ਤੇ ਵੀ ਲੱਗਦਾ ਅਤੇ ਹੁਸ਼ਿਆਰਪੁਰ ਰੋਡ 'ਤੇ ਵੀ ਲੱਗਦਾ।
ਹੂੰ
ਜਿਹੜੀ ਜ਼ਮੀਨ ਆ ਸਾਡੀ, ਇਹ ਜ਼ਮੀਨ 200 ਏਕੜ ਆਈ ਆ, ਇਹ ਸਭ ਤੋਂ ਸਿਰ ਕੱਢਵੀਂ ਜ਼ਮੀਨ ਆ। ਮਤਲਬ ਪਿੰਡ ਦੇ ਵਿੱਚ ਜੇਕਰ ਇਸ ਜ਼ਮੀਨ ਦੇ ਵਿੱਚ ਝਾੜ ਵੀ ਬਹੁਤ ਆ, ਸਾਰਾ ਕੁਝ।
ਹੂੰ।
ਜਿਹੜੀ ਥੱਲੇ ਨੂੰ ਸਾਡੀ ਜ਼ਮੀਨ ਜਾਂਦੀ ਆ, ਉਹ ਸਾਡੀ ਹੈ ਵਧੀਆ ਜ਼ਮੀਨ ਨਹੀਂ ਹੈਗੀ। ਸਾਡੀ ਵਧੀਆ ਜ਼ਮੀਨ ਨੂੰ ਇਹਨਾਂ ਨੇ ਦੇਖ ਕੇ ਜਿਹੜੀ ਚੰਡੀਗੜ੍ਹ ਰੋਡ 'ਤੇ ਲੱਗਦੀ ਆ, ਉਹਨੂੰ ਲੈਂਡ ਪੂਲਿੰਗ ਦੇ ਆਧਾਰ 'ਤੇ ਲੈ ਜਾਂਦਾ।
ਤੁਹਾਨੂੰ ਲੱਗਦਾ ਵੀ ਜ਼ਰੂਰਤ ਆ ਤੁਹਾਡੇ ਪਿੰਡ ਨੂੰ ਲੈਂਡ ਪੂਲਿੰਗ ਪਾਲਿਸੀ ਦੀ ਜ਼ਰੂਰਤ ਆ, ਤੁਹਾਡੇ ਪਿੰਡ ਨੂੰ ਕਮਰਸ਼ੀਅਲ ਪਲਾਟਾਂ ਦੀ ਜ਼ਰੂਰਤ ਆ, ਤੁਹਾਡੇ ਪਿੰਡ ਦੇ ਲੋਕ ਕੁਝ ਬੇਘਰ ਹੋਣ ਜਿਨ੍ਹਾਂ ਨੂੰ ਪਲਾਟਾਂ ਦੀ ਜ਼ਰੂਰਤ ਹੋਵੇ, ਜਿਨ੍ਹਾਂ ਨੂੰ ਰਿਹਾਇਸ਼ੀ ਏਰੀਏ ਦੀ ਜ਼ਰੂਰਤ ਹੋਵੇ, ਹੈ ਕੁਝ ਐਸਾ ਤੁਹਾਡੇ ਪਿੰਡ?
ਸਾਡਾ ਪਿੰਡ ਸਾਰਾ ਸਾਰਾ ਹੀ ਵਿਕਸਿਤ ਪਿੰਡ ਆ, ਸਾਨੂੰ ਕੋਈ ਲੋੜ ਨਹੀਂ ਹੈਗੀ ਲੈਂਡ ਪੂਲਿੰਗ, ਮਤਲਬ ਸਾਨੂੰ ਕੋਈ ਲੋੜ ਨਹੀਂ।
ਹਾਂ।
ਸਾਡੇ ਸਾਹਮਣੇ ਇੱਕ ਪਲਾਟ ਕੱਟ ਹੋਇਆ ਗਿਲਕੋ ਨਾਂ ਦੀ ਇੱਕ ਆਈ ਆ, ਠੀਕ ਹੈ ਜੀ।
ਹੂੰ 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 ਬਿਲਕੁਲ
ਗਿਲਕੋ ਦੇ ਵਿੱਚ 2.5 ਲੱਖ ਨੂੰ ਮਰਲਾ, ਠੀਕ ਹੈ ਜੀ।
ਜੀ।
ਔਰ ਮੈਂ ਇਹ ਦੱਸਣਾ ਚਾਹੁੰਦਾ, ਸਾਡੇ ਨਾਲ ਪਰਮਾਰ ਕਲੋਨੀ ਆ, ਅਨਡਿਵੈਲਪ ਪਈ ਆ, ਮਤਲਬ ਕਿ ਉੱਥੇ ਝਾੜੀਆਂ ਬੂਟੀ ਝਾੜੀਆਂ ਬਣੀਆਂ ਪਈਆਂ ਬਹੁਤ ਕੁਝ, ਉਹ ਤਾਂ ਡਿਵੈਲਪ ਹੋਈ ਨਹੀਂ।
ਹੂੰ। ਬਹੁਤ ਕੁਝ ਆ।
ਜਿਹੜੇ ਸਾਡੇ ਪਿੰਡ ਦੇ ਵਿੱਚ ਕਲੋਨੀਆਂ ਜਿਹੜੀਆਂ ਅਣਵਿਕਸਿਤ ਨੇ, ਵਿਕਸਿਤ ਨਹੀਂ, ਉਹਨਾਂ ਨੂੰ ਵਿਕਸਿਤ ਕਰ ਲਓ, ਫੰਡਸ ਅਵੇਲੇਬਲ ਕਰਵਾ ਲਓ ਸਾਡੇ ਪਿੰਡ ਨੂੰ ਜਿਹੜੀ ਚੀਜ਼ ਦੀ ਲੋੜ ਆ, ਜਿਹੜੀ ਜੇ ਮੈਨੂੰ ਜੇ ਇਸ ਚੀਜ਼ ਦੀ ਭੁੱਖ ਆ, ਮੈਨੂੰ ਜੇ ਮੇਰੀ ਉਹ ਭੁੱਖ ਮਤਲਬ ਸਰਕਾਰ ਪੂਰੀ ਕਰਦੀ ਆ, ਉਹਨੂੰ ਕਹਿਣਾ ਚਾਹੀਦਾ।
ਹੂੰ ਹੂੰ ਹੂੰ।
ਲੇਕਿਨ land pooling is a fail effect of the, ਮਤਲਬ ਵਧੀਆ ਚੀਜ਼ ਨਹੀਂ ਹੈਗੀ।
ਤੁਸੀਂ ਤਾਂ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੋ, ਤੁਸੀਂ ਤਾਂ ਜਾ ਕੇ ਐਮਐਲਏ ਸਾਹਿਬ ਨੂੰ ਮਿਲ ਆਉਣਾ ਸੀ, ਕਹਿ ਆਉਣਾ ਸੀ ਕਿ ਜੀ ਮੈਂ ਤਾਂ ਤੁਹਾਡੀ ਪਾਰਟੀ ਦਾ ਹਾਂ, ਸਾਡੇ ਤਾਂ ਲੋਕ ਚਾਹੁੰਦੇ ਹੀ ਨਹੀਂ ਇਹ।
ਆਪਾਂ ਜਿਹੜੇ ਮੰਗ ਪੱਤਰ ਸੀਗੇ ਸਰਕਾਰ ਨੂੰ ਦੇਣੇ ਹੁੰਦੇ ਆ, ਉਹ ਮੈਂ ਪੋਲੀਟੀਕਲੀ ਵੀ ਜਾਂ ਅਫੀਸ਼ੀਅਲੀ ਪ੍ਰਸ਼ਾਸਨ ਨੂੰ, ਅਸੀਂ ਡੀਡੀਸੀ ਸਾਹਿਬ ਨੂੰ ਜਾਂ ਸਾਡੇ ਹਲਕਾ ਇੰਚਾਰਜ ਨੇ ਉਹਨਾਂ ਨੂੰ ਅਸੀਂ ਦੇ ਚੁੱਕੇ ਹਾਂ।
ਹਾਂ। ਹੂੰ
ਆਪਣੇ ਵੱਲੋਂ ਅਸੀਂ ਇੱਕ ਗ੍ਰਾਮ ਸਭਾ ਦਾ ਇਜਲਾਸ ਵੀ ਸੱਦਿਆ, ਇੱਕ ਜਿਹੜਾ ਹੁੰਦਾ ਨਾ ਇਜਲਾਸ, ਪੰਜਾਬ ਦੇ ਵਿੱਚ ਪਹਿਲਾ ਇਜਲਾਸ ਭੁੱਲਾ ਰਾਈ ਪਿੰਡ ਨੇ ਸੱਦਿਆ।
ਹੂੰ
ਜਦੋਂ ਸਾਨੂੰ ਪਤਾ ਲੱਗਾ, 6 ਦਿਨ ਬਾਅਦ ਪਤਾ ਲੱਗਾ, ਅਤੇ ਅਸੀਂ ਗ੍ਰਾਮ ਸਭਾ ਦਾ ਇਜਲਾਸ ਪਾ ਕੇ ਮਤਾ ਪਾ ਦਿੱਤਾ ਕਿ ਲੈਂਡ ਪੂਲਿੰਗ ਸਾਡੇ ਅਸੀਂ ਰੱਦ ਕਰਦੇ ਹਾਂ ਇਸ ਨੂੰ, ਮਤਲਬ ਸਾਡੇ ਪਿੰਡ ਦੇ ਵਿੱਚ ਲਾਗੂ ਨਹੀਂ ਹੋਊਗੀ।
ਹੂੰ
ਕਿਉਂ ਕੀਤਾ? ਕਿਉਂਕਿ ਭਾਜੀ ਮੈਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਪਿੰਡ ਨੇ ਜਿਤਾਇਆ। ਪਹਿਲੋਂ ਮੈਂ ਪਿੰਡ ਦੇ ਨਾਲ ਆ, ਉਸ ਤੋਂ ਬਾਅਦ ਮੈਂ ਮਤਲਬ ਕਿਸੇ ਹੋਰ ਦੇ ਨਾਲ ਆ, ਕਿਉਂਕਿ ਪਿੰਡ ਮੇਰਾ ਦਿਲ ਆ ਜੀ ਪਿੰਡ।
ਹੂੰ ਹੂੰ। ਅੱਛਾ, ਤੁਸੀਂ ਐਮਐਲਏ ਸਾਹਿਬ ਤੱਕ ਨਹੀਂ ਆਪ ਪਹੁੰਚ ਕੀਤੀ, ਕਹਿਣ ਦੀ ਕੋਸ਼ਿਸ਼ ਕੀਤੀ ਹੋਵੇ, ਕਿਉਂਕਿ ਸਰਪੰਚੋਂ ਇੱਕ ਤਾਂ ਪਿੰਡ ਦੇ ਮੋਹਤਬਰ ਹੋ, ਜਿਵੇਂ ਤੁਸੀਂ ਕਹੇ ਕਿ ਪਹਿਲਾਂ ਮੈਨੂੰ ਪਿੰਡ ਆ, ਸੁਭਾਵਿਕ ਤੌਰ ਤੇ ਮਾਨ ਸਾਹਿਬ ਵੀ ਇਹੀ ਕਹਿੰਦੇ ਨੇ ਕਿ ਪਹਿਲਾਂ ਪਿੰਡ ਹੁੰਦਾ ਹੈ, ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਨਾਲ ਤੁਸੀਂ ਸੰਬੰਧਿਤ ਹੋ। ਐਮਐਲਏ ਸਾਹਿਬ ਤੱਕ ਪਹੁੰਚ ਕਰ ਲੈਣੀ ਸੀ ਕਿ ਐਮਐਲਏ ਸਾਹਿਬ ਆਹ ਸਾਡੇ ਪਿੰਡ ਦੇ ਲੋਕ ਤਾਂ ਆਹ ਚੀਜ਼ ਚਾਹੁੰਦੇ ਆ।
ਅਸੀਂ ਸਾਰਿਆਂ ਨਾਲ ਪਹੁੰਚ ਕਰ ਚੁੱਕੇ ਹਾਂ, ਪਰ ਲੇਕਿਨ ਜਵਾਬ ਇਹੀ ਆਉਂਦਾ ਆ ਕਿ ਨਹੀਂ ਜੀ, ਇਹ ਵਧੀਆ ਪਾਲਿਸੀ ਆ, ਅੱਛੀ ਪਾਲਿਸੀ ਆ।
ਹੂੰ। ਕੀ ਜਵਾਬ ਆਇਆ ਫਿਰ? ਹੂੰ
ਲੇਕਿਨ ਸਾਡੇ ਪਿੰਡ ਲਈ ਇਹ ਵਧੀਆ ਪਾਲਿਸੀ ਨਹੀਂ ਹੈਗੀ, ਕਿਉਂਕਿ ਸਾਡੇ ਜਿਹੜੇ ਜ਼ਮੀਨਾਂ ਵਾਲੇ ਲੋਕ ਨੇ ਉਹ ਉੱਥੋਂ ਆਪਣੀ ਰੁਜ਼ਗਾਰ ਪ੍ਰਾਪਤ ਕਰਦੇ ਨੇ, ਕਿਉਂਕਿ ਰੁਜ਼ਗਾਰ ਹੋਊਗਾ ਤਾਂ ਸਾਰਾ ਵਪਾਰ ਚੱਲੂਗਾ, ਵਪਾਰ ਦੇ ਨਾਲ ਹੀ ਰੁਜ਼ਗਾਰ ਆ।
ਹੂੰ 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 ਹੂੰ
ਜੇਕਰ ਕਣਕ ਜਾਂ ਝੋਨਾ ਪੈਦਾ ਹੋਊਗਾ, ਉਹਨੂੰ ਵੇਚਾਂਗੇ, ਵੇਚ ਕੇ ਅਗਲਾ ਨੈਕਸਟ ਸਟੈਪ ਬਾਜ਼ਾਰ 'ਚ ਜਾਵਾਂਗੇ ਜਾਂ ਕੋਈ ਚੀਜ਼ ਖਰੀਦਾਂਗੇ।
ਹੂੰ
ਇਹ ਲੈਂਡ ਪੂਲਿੰਗ is fail, ਵਧੀਆ ਚੀਜ਼।
ਹੂੰ। ਤੁਹਾਨੂੰ ਲੱਗਦਾ ਸੀ ਕਿ ਅੱਜ ਕੁਰਸੀਆਂ ਨੇ ਵੀ ਅੱਜ ਆਉਣਾ ਚਾਹੀਦਾ ਸੀ, ਆ ਕੇ ਸਮਝਾ ਦੇਣਾ ਚਾਹੀਦਾ ਸੀ ਘੱਟੋ ਘੱਟ? ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਨੁਕਸਾਨ ਨੇ, ਪੰਜਾਬ ਪੂਰਾ ਕਹਿ ਰਿਹਾ ਨੁਕਸਾਨ ਆ, ਪਰ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਨੁਕਸਾਨ ਨਹੀਂ, ਇਹਦੇ ਫਾਇਦੇ। ਤੁਹਾਨੂੰ ਲੱਗਦਾ ਕਿ ਅੱਜ ਕੁਰਸੀਆਂ ਲੱਗੀਆਂ ਸੀ, ਆ ਕੇ ਸਮਝਾ ਤਾਂ ਦਿੰਦੇ ਘੱਟੋ ਘੱਟ?
ਦੇਖੋ ਗੱਲ ਪਤਾ ਕਿੱਦਾਂ ਭਾਜੀ, ਇਹ ਸਾਰੀ ਜਿਹੜੀ ਵੀ ਸਿਆਸਤ ਜਿੱਦਾਂ ਵੀ ਆਮ ਪਹਿਲੀਆਂ ਪਾਰਟੀਆਂ ਵੀ ਕਰਦੀਆਂ ਰਹੀਆਂ, ਹੁਣ ਵੀ ਕਰਦੀ ਰਹੀ।
ਹੂੰ।
ਇਹਨਾਂ ਨੇ ਤਾਂ ਆਪ ਵੀ ਕੁਰਸੀਆਂ ਲਾਈਆਂ ਸੀ 2 ਮਹੀਨੇ ਪਹਿਲਾਂ, ਰਾਈਟ?
ਹਾਂ, ਬਿਲਕੁਲ।
ਅਤੇ ਅੱਜ ਪਾਲਿਸੀ ਦੇ ਅਧੀਨ ਵੀ ਕੁਰਸੀਆਂ ਲੱਗੀਆਂ ਨੇ। ਜੇਕਰ ਤੁਸੀਂ ਕੁਰਸੀਆਂ ਲਾ ਸਕਦੇ, ਫਿਰ ਤੁਸੀਂ ਕੁਰਸੀਆਂ 'ਤੇ ਬਹਿ ਕਿਉਂ ਨਹੀਂ ਸਕਦੇ? ਜੇਕਰ ਇੱਦਾਂ ਦੀ ਪਾਲਿਸੀ ਤੁਹਾਨੂੰ ਲੱਗਦੀ ਹੈ ਕਿ ਪੰਜਾਬ ਦੇ ਹਿੱਤ ਦੀ ਗੱਲ ਆ, ਪੰਜਾਬ ਦਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਉਹਨੂੰ ਪੰਜਾਬ ਦੇ ਹਿੱਤ ਦੀ ਗੱਲ ਕਰਨੀ ਚਾਹੀਦੀ। ਭਾਵੇਂ ਮੈਂ ਉਸ ਪਾਰਟੀ ਨਾਲ ਸੰਬੰਧਿਤ ਆ, ਪਰ ਮੈਨੂੰ ਦੁੱਖ ਇਸ ਚੀਜ਼ ਦਾ ਕਿ ਪਾਰਟੀ ਦੇ ਨਾਲ ਸੰਬੰਧਿਤ ਹੋਣ ਦੇ ਨਾਲ ਵੀ, ਪਰ ਮੈਂ ਪਿੰਡ ਦੇ ਨਾਲ ਜ਼ਿਆਦਾ ਸੰਬੰਧਿਤ ਆ। ਮੈਂ ਪਿੰਡ ਦੇ ਨਾਲ, ਮੈਨੂੰ ਪਾਰਟੀ ਦੇ ਨਾਲ ਕੋਈ ਐਡਾ ਇੰਟਰਸਟ ਨਹੀਂ ਹੈਗਾ, ਮੈਨੂੰ ਪਿੰਡ ਦੇ ਨਾਲ ਜ਼ਿਆਦਾ ਇੰਟਰਸਟ ਆ।
ਪਰ ਇਸ ਚੀਜ਼ ਦਾ ਵੀ ਗਿਲਾ ਹੈ ਵੀ ਯਾਰ ਅਸੀਂ ਤਾਂ ਪਾਰਟੀ ਨਾਲ ਸੰਬੰਧਿਤ, ਸਾਡੀ ਫਿਰ ਵੀ ਸਾਡੀ ਨਹੀਂ ਉਸ ਪੱਧਰ ਤੇ ਸੁਣੀ ਗਈ ਜਿਸ ਪੱਧਰ ਤੇ ਸੁਣਨੀ ਚਾਹੀਦੀ ਸੀ। ਮੈਂ ਇਕੱਲੇ ਇਸ ਮਸਲੇ ਦੀ ਗੱਲ ਕਰ ਰਿਹਾ ਵੀ ਇਸ ਮਸਲੇ ਤੇ ਸਾਡੀ ਉਸ ਪੱਧਰ ਤੇ ਨਹੀਂ ਸੁਣੀ ਗਈ, ਇਸ ਚੀਜ਼ ਦਾ ਗਿਲਾ ਹੈ।
ਬਹੁਤ ਗਿਲਾ ਜੀ। ਦੇਖੋ, ਪਿੰਡ ਜਿਹੜਾ ਹੁੰਦਾ ਨਾ, ਪਿੰਡ ਨੇ ਵੋਟਾਂ ਪਾ ਕੇ MLA ਜਾਂ MP ਬਣਾਇਆ ਹੁੰਦਾ।
ਬਿਲਕੁਲ।
ਜਦੋਂ ਇੱਦਾਂ ਦੀ ਚੀਜ਼ ਹੁੰਦੀ ਹੈ ਨਾ, ਫਿਰ ਸਰਪੰਚ ਨੂੰ ਇੱਕ ਰੂਪ ਦੇ ਵਿੱਚ ਦੇਖਿਆ ਜਾਂਦਾ ਵੀ ਕਿੱਦਾਂ ਸੰਬੰਧਿਤ ਪਾਰਟੀ ਦੇ ਨਾਲ ਜਦੋਂ ਬੰਦਾ ਹੋਵੇ ਨਾ, ਫਿਰ ਜਵਾਬ ਦੇਣਾ ਵੀ ਔਖਾ। ਪਰ ਹਾਂਜੀ, ਫਿਰ ਲੋਕਾਂ ਨੂੰ ਜਵਾਬ ਦੇਣਾ ਔਖਾ ਹੋ ਜਾਂਦਾ।
ਸਰਪੰਚ ਤਾਂ ਮਾਨ ਸਾਹਿਬ ਵੀ ਕਹਿੰਦੇ ਮੁੱਖ ਮੰਤਰੀ ਹੁੰਦਾ ਪਿੰਡ ਦਾ। ਹਾਂ।
ਪਰ ਮੈਂ ਲੋਕਾਂ ਦੇ ਲਈ ਖੜ੍ਹਾ, ਅੱਜ ਵੀ ਖੜ੍ਹਾ, ਕੱਲ੍ਹ ਵੀ ਖੜ੍ਹਾ।
ਹੂੰ
ਮੈਨੂੰ ਮਰਨਾ ਵੀ ਪੈ ਜਾਵੇ ਨਾ, ਮੈਂ ਮਰੂੰਗਾ ਪਿੰਡ ਦੇ ਲਈ, ਨੋ ਪ੍ਰੋਬਲਮ।
ਹੂੰ ਤੇ ਜੇ ਪਾਰਟੀ ਛੱਡਣੀ ਪੈ ਗਈ?
ਜਿੱਦਾਂ ਮੈਨੂੰ ਪਿੰਡ ਦੇ ਲੋਕ ਕਹਿਣਗੇ, ਮੈਂ ਪਿੰਡ ਦੇ ਹੱਕ 'ਚ ਹਾਂ।
ਹੂੰ
ਜਿੱਦਾਂ ਮੈਨੂੰ ਕਹਿਣਗੇ, ਜੇ ਮੈਨੂੰ ਕਹਿਣਗੇ ਪਾਰਟੀ ਛੱਡ ਦੇ, ਜਿੱਦਾਂ ਮੈਨੂੰ ਪਿੰਡ ਦੇ ਲੋਕ ਮੇਰੇ ਸਤਿਕਾਰਯੋਗ ਨੇ, ਸਾਬਕਾ ਸਰਪੰਚ ਨੇ ਕੁਲਵੰਤ ਸਿੰਘ ਜੀ, ਜਿੱਦਾਂ ਵੀ ਸਾਰੇ ਮੇਰੇ ਸਤਿਕਾਰਯੋਗ ਵੱਡੇ ਵੀਰ ਮੈਨੂੰ ਕਹਿਣਗੇ, ਮੈਂ ਉਹਨਾਂ ਦੇ ਨਾਲ ਹਾਂ।
ਹੂੰ ਹੂੰ ਹੂੰ
ਔਰ ਅਸੀਂ ਆਮ ਇਜਲਾਸ ਦੇ ਵਿੱਚ ਮਤਾ ਪਾਤਾ, ਅਸੀਂ ਇਹ ਕਾਨੂੰਨ ਆਪਣੇ ਪਿੰਡ ਦੇ ਵਿੱਚ ਲਾਗੂ ਨਹੀਂ ਹੋਣ ਦੇਣਾ।
ਮਤਲਬ ਜੇਕਰ ਤੁਹਾਡੇ ਪਿੰਡ ਜ਼ਮੀਨਾਂ ਲੈਣ ਦੇ ਲਈ ਆਉਂਦਾ, ਤੁਹਾਡੀ ਕੋਰੀ ਨਾ ਵੀ ਤੁਸੀਂ ਪੈਰ ਨਹੀਂ ਪਾਉਣ ਦੇਣਾ ਆਪਦੇ।
ਨਹੀਂ ਨਹੀਂ ਨਹੀਂ, ਕਦੀ ਵੀ ਨਹੀਂ ਪੈਰ। ਅਸੀਂ ਪਹਿਲੋਂ ਵੀ ਕਹਿ ਤਾ, ਅਸੀਂ ਮੰਗ ਪੱਤਰ ਵੀ ਦੇ ਤੇ ਔਰ ਆਮ ਇਜਲਾਸ ਰੱਖ ਕੇ ਅਸੀਂ ਗ੍ਰਾਮ ਸਭਾ ਵੀ ਸੱਦ ਲਈ, ਸਾਰਾ ਕੁਝ। ਅਸੀਂ ਆਪਣੇ ਵੱਲੋਂ ਪੂਰਾ ਮਨ ਬਣਾਇਆ ਆ ਕਿ ਅਸੀਂ ਇਹ ਜ਼ਮੀਨ ਕਿਸੇ ਹਾਲਤ 'ਚ ਨਹੀਂ ਜਾਣ ਦੇਵਾਂਗੇ, ਭਾਵੇਂ ਸਾਡੀ ਜਾਨ ਵੀ ਚਲੀ ਜਾਵੇ।
ਸਰਪੰਚ ਸਾਹਿਬ, ਫਿਰ ਉਹ ਕਿਹੜੇ ਕਿਸਾਨ ਨੇ, ਕੋਈ ਤੁਹਾਡੇ ਏਰੀਏ ਦੇ ਕਿਸਾਨ ਹੈਗੇ ਜਿਹਨੂੰ ਕਹਿੰਦੇ ਆ ਕਿ ਸਰਕਾਰ ਕਹਿੰਦੇ ਖੁਸ਼ੀ-ਖੁਸ਼ੀ ਜ਼ਮੀਨਾਂ ਦੇ ਰਹੇ ਨੇ ਸਾਨੂੰ, ਕਿਸਾਨ ਤਾਂ ਬਹੁਤ ਖੁਸ਼ ਨੇ, ਇਹ ਤਾਂ ਲੋਕ ਭੜਕਾ ਰਹੇ ਨੇ, ਹੈਗੇ ਕੋਈ ਤੁਹਾਡੇ ਏਰੀਏ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਦੇਖੋ, ਪਤਾ ਕੀ ਗੱਲ ਹੁੰਦੀ ਆ, ਜਿਹੜੀਆਂ ਇੱਦਾਂ ਦੀਆਂ ਗੱਲਾਂ ਹੁੰਦੀਆਂ ਨੇ, ਇਹ ਬਣੀਆਂ ਬਣਾਈਆਂ ਗੱਲਾਂ ਹੁੰਦੀਆਂ ਮਤਲਬ ਇਹਦੇ ਵਿੱਚ ਕੋਈ ਤੁੱਕ ਨਹੀਂ ਹੁੰਦਾ।
ਹਾਂ।
ਕਹਿੰਦੇ ਨਹੀਂ ਹੁੰਦੇ ਵੀ ਕਿਸੇ ਨੂੰ ਵੀ ਕਹਿ ਦੋ ਯਾਰ ਤੂੰ ਆਹ ਗੱਲ ਕਰਨੀ, ਇੱਦਾਂ ਗੱਲਾਂ।
ਹੂੰ
ਮਤਲਬ ਜਿਹੜੇ ਬੇਜ਼ਮੀਨੇ, ਜਿਹਨਾਂ ਨੂੰ ਨੌਲੇਜ ਹੈ ਨਹੀਂ ਨਾ ਕਿਸਾਨੀ ਦੀ, ਉਹ ਬੰਦਿਆਂ ਨੂੰ ਫੜ ਕੇ ਬਸ ਉਹਨਾਂ ਦੇ ਕੋਲੋਂ ਇਹ ਮਤਲਬ ਵਾਈਟਾਂ ਦਵਾਈਆਂ ਜਾਂਦੀਆਂ, ਆਹ ਕਿਹਾ ਜਾਂਦਾ।
ਹੂੰ
ਪਰ ਜਿਹੜੇ ਜ਼ਮੀਨਾਂ ਵਾਲੇ ਨੇ, ਸਾਡੀਆਂ ਜਿੱਦਾਂ ਜ਼ਮੀਨਾਂ, ਸਾਨੂੰ ਪੁੱਛੋ ਕਿ ਸਾਡੀ ਜੇ ਜ਼ਮੀਨ ਚਲ ਗਈ, ਸਾਡੀ ਮਾਂ ਚਲ ਗਈ, ਅਸੀਂ ਵਪਾਰ ਜਾਂ ਰੁਜ਼ਗਾਰ ਕੀ ਕਰਾਂਗੇ? ਇਹ ਸਾਡੇ ਕੋਲ ਤਾਂ ਹੋਰ ਕੰਮ ਮਤਲਬ ਕਿ ਸਾਡੇ ਪਿੰਡ ਦੇ ਵਿੱਚ ਜਿਹੜੀ ਉਹ ਜ਼ਮੀਨ ਆਉਂਦੀ ਆ, ਉਹਨਾਂ ਦੇ ਕੋਲ ਤਾਂ ਹੋਰ ਕੰਮ ਹੀ ਕੋਈ ਹੈ ਨਹੀਂ।
ਹੂੰ
ਉਹਨਾਂ ਨੂੰ ਤਾਂ ਕੰਮ ਸਿਰਫ ਖੇਤੀ ਦਾ ਆਉਂਦਾ, ਟਰੈਕਟਰ 'ਤੇ ਵਹਾਈ ਕਰਨੀ ਜਾਂ ਕੁਛ ਕਰਨਾ, ਹੋਰ ਤਾਂ ਕੰਮ ਹੀ ਕੋਈ ਨਹੀਂ ਆਉਂਦਾ ਭਾਜੀ।
ਹੂੰ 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 ਬਹੁਤਾ ਪਿੰਡ ਤਾਂ ਮੈਨੂੰ ਲੱਗਦਾ ਖੇਤੀਬਾੜੀ ਤੇ ਆਧਾਰਿਤ ਹੋਣਾ।
ਕਰਨਗੇ ਕੀ ਉਹ? ਲਗਭਗ 90, 85 ਜਾਂ 90% ਲੋਕ ਖੇਤੀਬਾੜੀ ਨਾਲ ਸੰਬੰਧਿਤ ਆ।
ਆਹ ਜ਼ਮੀਨ ਜਿਹੜੇ ਬੰਦੇ ਆ, ਸਾਰੀ ਜ਼ਮੀਨ ਸਾਰੀ ਇਹਨਾਂ ਦੀ ਹੈ ਜੀ ਸਾਡੀ। ਇਹਦੇ ਵਿੱਚ ਆ ਜ਼ਮੀਨ ਵਾਲੇ ਹੀ ਆ ਸਾਰੇ ਖੜੇ, ਇਹ ਖੇਤੀ ਵਾਲੇ ਹੀ ਆ ਜੀ ਸਾਰੇ।
ਅੱਛਾ, ਠੀਕ ਹੈ। ਸਾਰੇ ਖੇਤੀ ਸਾਰੇ ਦਾ। ਹੂੰ
ਕੋਈ ਬੰਦਾ ਦੁੱਧ ਪਾਉਂਦਾ ਆ, ਜਿੱਦਾਂ ਡੇਅਰੀਆਂ ਪਸ਼ੂ ਰੱਖੇ ਹੋ ਆ, ਆਪਣਾ ਗੁਜ਼ਾਰਾ ਇਹ ਤੇ ਬਸ ਉਹ ਤੋਂ ਹੀ ਚੱਲਣਾ ਜੀ।
ਹੂੰ ਹੂੰ ਉਹ ਚੱਲਦਾ ਤਾਂ ਖੇਤੀ ਤੋਂ ਹੀ ਆ ਰੁਜ਼ਗਾਰ ਸਾਰਾ, ਜੇ ਖੇਤੀ ਹੈ ਸਭ ਫੇਰ ਹੀ ਸਭ ਕੁਝ ਆ।
ਹਾਂ, ਸਾਰਾ ਇਹ ਖੇਤੀਬਾੜੀ ਵਾਲੇ ਹੀ ਆ, ਡੱਬਾ ਚੱਕਣ ਵਾਲੇ ਤਾਂ ਹੈ ਨਹੀਂ ਇਹ।
ਹੂੰ ਹੂੰ।
ਇਹ ਡੱਬਾ ਚੱਕੂਗੇ ਤਾਂ ਇਹ ਡੱਬਾ ਚੱਕੂਗੇ ਤੇ ਬਾਹਰ ਡਬਈਆਂ ਡਬਈਆਂ ਜੀ ਨੱਠੂਗੇ, ਇੱਥੇ ਡੱਬਾ ਨਹੀਂ ਚੱਕੂਗੇ ਜੀ।
ਪਰ ਹੁਣ ਲੱਗਦਾ ਵੀ ਡੱਬਾ ਚੱਕਣ ਵਾਲੀਆਂ ਗੱਲਾਂ ਹੋ ਰਹੀਆਂ ਨੇ। ਹਾਂ ਹਾਂਜੀ, ਕਿਵੇਂ?
ਡੱਬਾ ਨਹੀਂ ਚੱਕਦੇ ਜੀ, ਡੰਡਾ ਚੱਕਾਂਗੇ ਨਾ ਮਗਰ।
ਹਾਂ, ਜੇ ਆਏ ਫਿਰ ਜ਼ਮੀਨਾਂ ਲੈਣ, ਸਰਕਾਰ ਕਿਹੜੀ ਧੱਕਾ ਵੀ ਕਰ
ਹਾਂਜੀ, ਮੈਂ ਕਿਹਾ ਜੀ ਪੂਰਾ ਜਿੱਦਾਂ ਜਿਸ ਤਰੀਕੇ ਸਰਕਾਰ ਆਊਗੀ ਉਸੇ ਤਰੀਕੇ ਅਸੀਂ ਉਹਨਾਂ ਦੇ ਮੋਹਰੇ ਹੋਵਾਂਗੇ।
ਕਿਹੜੀ ਧੱਕਾ ਕਰ ਜਾਂਦੀ ਹੁੰਦੀ ਹੈ ਸਰਕਾਰ।
ਨਹੀਂ ਕਰਨ ਦਿੰਦੇ, ਅਸੀਂ ਇਸੇ ਕੰਮ ਨੂੰ ਵਿਹਲੇ ਬੈਠੇ ਹਾਂ ਹੁਣ।
ਹਾਂ ਹਾਂ,
ਹਾਂਜੀ, ਝੋਨੇ ਲੱਗੇ ਹੋ, ਹੁਣ ਅਸੀਂ ਵਿਹਲੇ ਹੀ ਹਾਂ।
ਤੁਹਾਨੂੰ ਨਹੀਂ ਚਾਹੀਦਾ ਜਿਵੇਂ ਸਰਕਾਰ ਕਹਿੰਦੀ ਹੈ ਵੀ ਅਸੀਂ ਕਰੋੜਪਤੀ ਕਰਾਂਗੇ, ਕਰੋੜਪਤੀ ਨਹੀਂ ਹੋਣਾ ਫਿਰ?
ਕਰੋੜਪਤੀ ਨਹੀਂ ਕਰਨਾ, ਇਹਨੀ ਰੋਡਪਤੀ ਕਰਨਾ ਜੀ ਸਾਨੂੰ, ਇਹਨੀ ਰੋਡ ਤੇ ਬਿਠਾ ਲੈਣਾ ਸਾਨੂੰ ਵਿਹਲੇ ਕਰਕੇ, ਜਿਹੜੀ ਨਾ ਇਹ ਸਕੀਮ ਆ।
ਹਾਂ, ਅੱਛਾ, ਕਰੋੜਪਤੀ।
ਨਹੀਂ ਨਹੀਂ, ਕਰੋੜਾਂ ਵਾਲੀ ਤਾਂ ਗੱਲਾਂ ਹੀ ਛੱਡ ਦਿਓ।
ਜਿਵੇਂ ਤੁਸੀਂ ਗੱਲ ਕਰੀ ਆ ਵੀ ਸਰਪੰਚ ਸਾਹਿਬ ਕਹਿੰਦੇ ਨੇ ਵੀ ਚੰਡੀਗੜ੍ਹ ਰੋਡ ਤੇ ਸਾਡੀ ਜ਼ਮੀਨ ਹੈ, ਤੁਹਾਡੀ ਜ਼ਮੀਨ ਦਾ ਅੱਜ ਦਾ ਜੇ ਮੁੱਲ ਦੀ ਗੱਲ ਕਰਾਂ ਇੱਕ ਪ੍ਰਤੀ ਏਕੜ ਦੀ, ਪਤਾ ਕਿੰਨਾ ਹੈ?
ਕਰੋੜ ਰੁਪਈਆ ਖੇਤ ਦਾ ਜੀ।
1 ਕਰੋੜ ਰੁਪਇਆ ਖੇਤ ਦਾ।
ਹਾਂਜੀ
ਫਿਰ ਤਾਂ ਤੁਹਾਨੂੰ ਜੇਕਰ ਉਜਾੜਾ ਵੀ ਤੁਹਾਡਾ ਇੱਕ ਹਿਸਾਬ ਨਾਲ ਉਜਾੜਾ, ਫਿਰ ਤੁਹਾਨੂੰ ਤਾਂ ਕੁਝ ਵੀ ਨਹੀਂ ਵੱਧ ਮਿਲ ਰਿਹਾ, ਘੱਟ ਹੀ ਮਿਲ ਰਿਹਾ।
ਭਾਜੀ, ਸਾਨੂੰ ਕੁਝ ਵੀ ਨਹੀਂ ਮਿਲਣਾ ਇੱਥੋਂ।
ਹਾਂ,
ਸਾਡੇ ਇਹ ਜਿਹੜੀ ਕਹਿੰਦੇ ਅਰਬਨ ਸਟੇਟ ਬਣਾਉਣੀ, ਇਹ ਤਾਂ ਚੋਰਾਂ ਦਾ ਅੱਡੇ ਬਣਨੇ ਜੀ, ਚੋਰਾਂ ਦੇ, ਲਟੇਰਿਆਂ ਦੇ, ਨਸ਼ੇ ਵਾਲੇ ਇੱਥੇ ਲੁਕਣਗੇ।
ਹੂੰ
ਸਾਡੇ ਪਿੰਡ ਦੇ ਆਲੇ ਦੁਆਲੇ ਕਿੰਨੀਆਂ ਕਲੋਨੀਆਂ ਆ ਜਿਨ੍ਹਾਂ ਦੇ ਵਿੱਚ ਭੰਗ ਉੱਗੀ ਆ, ਦਰਖਤ ਬੀਆਵਾਨ ਜੰਗਲ ਪਏ ਆ।
ਹੂੰ ਹੂੰ
ਉੱਥੇ ਤਾਂ ਬਸ ਹਰ ਵੇਲੇ ਇਹੀ ਜੀ, ਜਿਹੜਾ ਕੋਈ ਲੰਘਦਾ ਕੋਈ ਲੁੱਟ ਖੋਹਾਂ ਹੁੰਦੀਆਂ ਜੀ, ਬਸ ਇਹੀ ਅੱਡਾ ਬਣੂਗਾ।
ਹੂੰ
ਸਾਡੇ ਫਗਵਾੜੇ ਦੇ ਵਿੱਚ ਅਰਬਨ ਸਟੇਟ ਕੋਈ 30 ਸਾਲ ਪਹਿਲਾਂ ਆਈ ਸੀ, ਹਜੇ ਤੱਕ ਪੂਰੀ ਡਿਵੈਲਪਮੈਂਟ ਨਹੀਂ ਹੋਈ। ਇਹਨੇ ਨਿਊ ਅਰਬਨ ਸਟੇਟ ਫੇਰ ਚੱਕ ਕੇ ਸਾਡੇ ਮੂਹਰੇ ਰੱਖ ਦਿੱਤੀ।
ਹੂੰ। ਫਿਰ ਹਾਲੇ ਤੱਕ ਸਰਕਾਰ ਨੂੰ ਪਤਾ ਕਿਉਂ ਨਹੀਂ ਲੱਗਿਆ, ਸਮਝ ਕਿਉਂ ਨਹੀਂ ਪੈਂਦੀ? ਲੋਕ ਜਿਵੇਂ ਸਰਪੰਚ ਕਹਿੰਦੇ ਨੇ ਕਿ ਸਾਨੂੰ ਨਹੀਂ ਚਾਹੀਦੀ, ਲੋਕ ਕਹਿੰਦੇ ਨੇ ਸਾਨੂੰ ਨਹੀਂ ਚਾਹੀਦੀ, ਇਹਨਾਂ ਦੇ ਮੰਤਰੀ ਵੀ ਬੈਨ ਦੇ ਜਾਂਦੇ ਨੇ, ਫਿਰ ਇਹੋ ਜਿਹੀ ਕਿਹੜੀ ਕੜੀ ਆ ਜਿਹੜੀ ਸਰਕਾਰ ਕਹਿੰਦੀ ਵੀ ਨਹੀਂ ਅਸੀਂ ਤਾਂ ਦੇਣੀ ਦੇਣੀ ਹੈ ਇਹ ਪਾਲਿਸੀ?
ਇਹ ਸਰਕਾਰ ਨੂੰ ਸਾਰਾ ਪਤਾ ਜੀ, ਸਰਕਾਰ ਮਚਲੀ ਹੋਈ ਆ, ਸਰਕਾਰ ਝੂਠੀ ਆ, ਝੂਠੀ ਸਰਕਾਰ ਆ, ਇਹਨਾਂ ਨੂੰ ਸਾਰਾ ਕੁਝ ਪਤਾ।
ਹਾਂ, ਹੂੰ ਹੂੰ
ਇਹ ਪਿੰਡ ਬਣਨਗੇ ਤੇ ਇਹਨਾਂ ਦੇ ਛਿੱਤਰ ਪੈਣੇ ਆ, ਇਹਨਾਂ ਨੂੰ ਪਤਾ ਸਾਰਾ।
ਹੂੰ
ਇਹ ਤਾਂ ਬਸ ਆਪਣੇ ਹੁਣ ਸ਼ਰਮ ਦੇ ਮਾਰਾ ਬੋਲਦੇ ਨਹੀਂ ਕਿ ਸਾਨੂੰ ਲੋਕ ਆਹ ਕੁਝ ਕਹਿ ਰਹੇ ਆ।
ਹੂੰ ਹੂੰ।
ਇਹ ਬਸ ਚੁੱਪ ਕਰਕੇ ਇਹੀ ਆਪਣੇ ਬੰਦਿਆਂ ਤੋਂ, ਜਿਨ੍ਹਾਂ ਕੋਲ ਜ਼ਮੀਨ ਨਹੀਂ, ਕੁਝ ਨਹੀਂ, ਉਹਨਾਂ ਤੋਂ ਇਹ ਆਪਣੀਆਂ ਇਹ ਦਵਾਈ ਜਾਂਦੇ।
ਤੁਹਾਨੂੰ ਲੱਗਦਾ ਵੀ ਅੱਜ ਆਉਣਾ ਚਾਹੀਦਾ ਸੀ ਫਿਰ ਮੁੱਖ ਮੰਤਰੀ ਸਾਹਿਬ ਆ ਕੇ ਚਾਹੇ ਮੁੰਡੀਆਂ?
ਹੋਣਾ ਚਾਹੀਦਾ ਸੀ ਆ ਕੇ, ਇਹ ਜਿਵੇਂ ਆਪ ਕੁਰਸੀਆਂ ਰੱਖਦੇ ਸੀ, ਆਪ ਵੀ ਸਾਡੀ ਕੁਰਸੀ ਤੇ ਵੀ ਆ ਕੇ ਬਹਿੰਦੇ, ਇਹਨਾਂ ਨੂੰ ਬਹਿਣਾ ਚਾਹੀਦਾ ਸੀ ਇੱਥੇ ਆ ਕੇ।
ਹਾਂ ਹਾਂ, ਵੀ ਆ ਕੇ ਸਮਝਾ ਦਿੰਦੇ ਫਿਰ ਜੇ ਰੱਖੀਆਂ ਸੀ ਨਵੰਬਰ।
ਹਾਂਜੀ, ਇਹਨੇ 2 ਮਹੀਨੇ ਪਹਿਲਾਂ ਆਪ ਕੁਰਸੀਆਂ ਰੱਖੀਆਂ ਸੀ, ਇਹ ਹੁਣ ਆਪ ਵੀ ਬਹਿੰਦੇ ਆ ਕੇ ਦੱਸਦੇ ਵੀ ਇਹਨਾਂ ਦਾ ਜਵਾਬ ਇਹਨਾਂ ਨੂੰ ਮਿਲਿਆ।
ਹੂੰ ਹੂੰ, ਬਿਲਕੁਲ। ਚਾਹੁੰਦੇ ਹੋ ਬਾਈ ਇਸ ਦੇ ਪਾਲਿਸੀ ਦੇ ਤਹਿਤ ਤੁਹਾਡੀ ਜ਼ਮੀਨ?
ਨਹੀਂ ਨਹੀਂ, ਚਾਹੁੰਦੇ ਨਹੀਂ।
ਤੁਹਾਨੂੰ ਕੀ ਕੀ ਇਹਦੇ ਚ ਘਾਟਾ ਜਾਂ ਕੀ ਨੁਕਸਾਨ ਲੱਗਦਾ?
ਘਾਟਾ ਨੁਕਸਾਨ ਹੀ ਆ ਸਾਰਾ ਹੀ।
ਹਾਂ, ਵੀ ਤੁਸੀਂ ਨਹੀਂ ਚਾਹੁੰਦੇ ਵੀ ਇਹ ਜ਼ਮੀਨ ਦੇ ਤਹਿਤ ਤੁਹਾਡੀ, ਇਸ ਪਾਲਿਸੀ ਤਹਿਤ ਤੁਹਾਡੀ ਜ਼ਮੀਨ ਆਵੇ?
ਹਾਂਜੀ। ਆਪਣੇ ਜ਼ਮੀਨ ਵਾਹੁਣੀ ਕਿੱਥੋਂ ਆਪਾਂ ਜੇ ਚੱਲ ਗਈ ਸਾਰੀ, ਟਰੈਕਟਰ ਘਰ ਖੜ੍ਹੇ ਆ।
ਉਹ ਕਹਿੰਦੇ ਕੋਈ ਨਹੀਂ ਵੀ ਵਿੱਚੋਂ ਹੀ ਛੱਡ ਦਾਂਗੇ ਤੁਹਾਡੇ, ਜਿਹਨੇ ਨਹੀਂ ਦੇਣੀ ਨਾ ਦਿਓ, ਧੱਕਾ ਨਹੀਂ ਹੁੰਦਾ ਕਹਿੰਦੇ।
ਉਹ ਨਹੀਂ, ਇਹ ਸਭ ਇਹ ਗਲਤ ਹੈ ਸਾਰਾ ਹੀ।
ਹਾਂ, ਅੱਛਾ, ਪਲਾਟਾਂ ਦੇ ਵਿੱਚ ਖੇਤੀ ਹੋ ਸਕਦੀ ਆ?
ਹਾਂਜੀ। ਨਹੀਂ, ਪਲਾਟਾਂ ਵਿੱਚ ਕੋਈ ਸਬਜ਼ੀ ਵੀ ਨਹੀਂ ਬੀਜ ਸਕਦੇ ਆਪਾਂ, ਖੇਤੀ ਤਾਂ ਵੱਖਰੀ।
ਪਿੰਡਾਂ ਵਾਲੇ ਲੱਗਦਾ ਪਲਾਟਾਂ 'ਚ ਰਹਿ ਸਕਦੇ ਆ?
ਨਾ ਨਾ, ਕਦੀ ਵੀ ਨਹੀਂ।
ਕਦੇ ਵੀ।
ਘਰਾਂ 'ਚ ਰਹਿਣ ਵਾਲੇ ਆ ਜੀ, ਉਹ ਕਿੱਦਾਂ ਰਹਿ ਲੂਗੇ ਜੀ?
ਹਾਂਜੀ ਹਾਂਜੀ,
ਉਹ ਜਿਹੜੇ ਘਰਾਂ 'ਚ ਆਪਣੇ ਆਪਣੀਆਂ ਕੋਠੀਆਂ ਬਣਾ ਕੇ ਬੈਠੇ ਆ ਅਸੀਂ,
ਉਹ ਨਹੀਂ ਰਹਿ ਸਕਦੇ।
ਹਾਂ,
ਉਹ ਕਿੱਥਾਂ ਰਹਿ ਲੂਗੇ ਉੱਥੇ ਜੀ?
ਹੂੰ।
ਸਾਰੇ ਆਪਣੇ ਘਰ ਬਾਰੇ ਉੱਥੇ ਕੋਠੀਆਂ ਥੋੜ੍ਹਾ ਬਣਾਓਗੇ, ਇੱਥੇ ਜਿੰਦੇ ਲੱਗਣੇ ਪਏ।
ਮਤਲਬ ਤੁਹਾਡੇ ਪਿੰਡ ਦੇ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵੀ ਸਪਸ਼ਟ ਤੌਰ ਤੇ ਤੁਸੀਂ ਕਹਤਾ ਵੀ ਅਸੀਂ ਆਪਦੀ ਜ਼ਮੀਨ ਨਹੀਂ ਦੇਣੀ, ਪੈਰ ਪਾਉਣ ਦੇ ਲਈ ਸਾਡੇ ਜ਼ਮੀਨ ਪਿੰਡ 'ਚ ਨਾ ਵੜਿਓ।
ਦੇਖੋ ਜੀ, ਉੱਥੋਂ ਲੈ ਕੇ ਸਾਡਾ ਪਿੰਡ ਤਾਈਂ ਸਾਰਾ ਬਸੀਮਾ ਜਿਹੜਾ ਆ ਸਾਰਾ ਪੱਧਰਾ ਹੁੰਦਾ, ਕੋਠੀਆਂ ਵੀ ਵਿੱਚ ਆਉਂਦੀਆਂ।
ਹੂੰ, ਅੱਛਾ, ਹਾਂ,
ਹਾਂਜੀ, ਉੱਥੇ ਇੱਕ ਫੈਕਟਰੀ ਆ, ਫੈਕਟਰੀ ਵਿੱਚ ਆ ਰਹੀ ਆ। ਉਹ ਦੱਸੋ ਕਿੱਥੇ ਜਾਊਗਾ ਬੰਦਾ?
ਓਕੇ।
10 ਬੰਦੇ ਉੱਥੇ ਕੰਮ ਕਰਦੇ ਉਹਦੇ।
ਹੂੰ
ਉਹ ਵੀ ਛੁੱਟੀ, ਉਹਦੀ ਵੀ ਨਾਲੇ ਛੁੱਟੀ ਹੋਊਗੀ ਵੇ, ਉਹ ਵੀ ਆਪ ਘਰ ਬੈਠੂਗਾ।
ਬਿਲਕੁਲ ਬਿਲਕੁਲ। ਹੂੰ
ਸਾਡਾ ਕੰਮ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਜੀ ਇੱਦਾਂ ਫੇਰ ਸਰ।
ਹੂੰ ਤਾਂ ਸਰਪੰਚ ਸਾਹਿਬ ਤੇ ਪਿੰਡ ਦੇ ਲੋਕ ਮੇਰੇ ਨਾਲ ਸੀ, ਉਹ ਨੇ ਜਿਹੜੇ ਨੇ ਕਹਿੰਦੇ ਕਿ ਸਾਡੀ ਜ਼ਮੀਨ ਤਕਰੀਬਨ 200 ਏਕੜ ਜ਼ਮੀਨ ਜਿਹੜੀ ਉਹ ਆ ਰਹੀ ਹੈ।
ਹਾਂਜੀ।
ਚਲੋ 200 ਏਕੜ ਵੱਖਰੀ ਗੱਲ, ਅਸੀਂ 1 ਏਕੜ ਵੀ ਨਹੀਂ ਚਾਹੁੰਦੇ ਕਿ ਸਾਡੀ ਜ਼ਮੀਨ ਇਸ ਪਾਲਿਸੀ ਦੇ ਤਹਿਤ ਆਵੇ। ਉਹ ਕਹਿੰਦੇ ਨੇ ਕਿ ਅਸੀਂ ਪਹੁੰਚ ਕੀਤੀ ਐਮਐਲਏ ਸਾਹਿਬ ਤੱਕ ਵੀ, ਕਹਿਣ ਦੀ ਪਹੁੰਚ ਕੀਤੀ, ਸਰਕਾਰ ਤੱਕ ਵੀ ਜਿਹੜਾ ਹੈਗਾ ਇਹ ਸੁਨੇਹਾ ਲਾਤਾ ਕਿ ਸਾਡੇ ਪਿੰਡ ਦੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਨਾ ਆਵੇ। ਤੁਹਾਡੀ ਇਹ ਵਿਕਸਿਤ ਪਾਲਿਸੀ, ਤੁਹਾਡੀ ਇਹ ਡਿਵੈਲਪਮੈਂਟ ਵਾਲੀ ਪਾਲਿਸੀ ਸਾਨੂੰ ਨਹੀਂ ਚਾਹੀਦੀ। ਸਾਡੇ ਨੇੜੇ ਜੋ ਇਸ ਤੋਂ ਪਹਿਲਾਂ ਜੋ ਬਣੀਆਂ ਹੋਈਆਂ ਕਲੋਨੀਆਂ ਨੇ, ਪਹਿਲਾਂ ਉਹਨਾਂ ਨੂੰ ਡਿਵੈਲਪ ਕਰ ਲਵੋ, ਕਿਉਂਕਿ ਉਹ ਪਿਛਲੇ ਸਮੇਂ ਤੋਂ ਡਿਵੈਲਪ ਨਹੀਂ ਹੋਈਆਂ। ਪਿੰਡ ਵਾਲੇ ਇੱਥੋਂ ਤੱਕ ਕਹਿੰਦੇ ਨੇ ਕਿ ਜੇਕਰ ਇਹ ਕਲੋਨੀ ਬਣੀ ਤਾਂ ਇਹ ਚੋਰਾਂ ਦਾ ਅੱਡਾ ਬਣ ਕੇ ਰਹਿ ਜਾਵੇਗੀ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।